ਮੈਂ ਜੀ ਆਪਣਾ ਸੰਦੀਪ ਬੋਲ ਰਿਹਾ ਅੰਮ੍ਰਿਤਸਰ ਤੋਂ।
ਹਾਂਜੀ।
ਡੇਲੀ ਪੋਸਟ ਲਗਾਤਾਰ ਵੇਖਦੇ ਹਾਂ ਅਸੀਂ, ਕਾਫੀ ਵਧੀਆ ਮੁੱਦੇ ਉਠਾਉਂਦੇ ਤੁਸੀਂ, ਲੋਕਾਂ ਦੇ ਮੁੱਦੇ ਹੁੰਦੇ ਨੇ ਬਹੁਤ ਹੀ ਡਿਟੇਲ ਦੇ ਵਿੱਚ ਔਰ ਖੁੱਲੀਆਂ ਗੱਲਾਂ ਕਰ ਹੁੰਦੀਆਂ ਨੇ, ਕਿਸੇ ਤਰ੍ਹਾਂ ਦਾ ਓਹਲਾ ਨਹੀਂ ਹੁੰਦਾ ਔਰ ਬੜਾ ਵਧੀਆ ਲੱਗਦਾ ਵੀ ਅੱਜ ਦੇ ਮਾਹੌਲ ਦੇ ਵਿੱਚ ਜਦੋਂ ਕਿ ਭਾਰਤ ਵਿੱਚ ਲਗਭਗ ਮੀਡੀਆ ਦਾ ਵੱਡਾ ਹਿੱਸਾ ਜਿਹੜਾ ਉਹ ਗੋਦੀ ਮੀਡੀਆ ਬਣ ਚੁੱਕਾ, ਲੇਕਿਨ ਪੰਜਾਬ ਦੇ ਵਿੱਚ ਫਿਰ ਵੀ ਤੁਹਾਡਾ ਚੈਨਲ ਦੂਜੇ ਚੈਨਲਾਂ ਤੋਂ ਕਾਫੀ ਅੱਗੇ ਚੱਲ ਰਿਹਾ। ਲੇਕਿਨ ਮੈਨੂੰ ਥੋੜ੍ਹੀ ਜਿਹੀ ਪਿੱਛੇ ਜਿਹੇ ਦਿੱਕਤ ਆਈ ਹੈ ਡੇਲੀ ਪੋਸਟ 'ਤੇ। ਮੈਂ ਸਾਡੇ ਕੁਛ ਸਾਥੀ ਸੀ ਪਿੱਛੇ ਜਿਹੇ, ਉਹਨਾਂ 'ਤੇ ਦੋ ਸੌ ਪਚਾਨਵੇਂ ਦਾ ਪਰਚਾ ਕਰ ਦਿੱਤਾ ਗਿਆ ਪੁਲਿਸ ਵੱਲੋਂ ਬਗੈਰ ਕਿਸੇ ਵੀ ਇਨਵੈਸਟੀਗੇਸ਼ਨ ਦੇ।
ਜੀ।
ਔਰ ਡੇਲੀ ਪੋਸਟ ਦੇ ਪੱਤਰਕਾਰਾਂ ਤੱਕ ਵੀ ਪਹੁੰਚ ਕੀਤੀ, ਲੇਕਿਨ ਉਹ ਖਬਰ ਸਾਡੀ ਹਾਈਲਾਈਟ ਨਹੀਂ ਹੋ ਸਕੀ, ਕਿਉਂਕਿ ਅਸੀਂ ਮਤਲਬ ਜਿੱਦਾਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦਾ ਕੇਸ ਪੁਲਿਸ ਉਸੇ ਤਰ੍ਹਾਂ ਕਿਸੇ ਦੀ ਸ਼ਿਕਾਇਤ ਦੇ ਉੱਤੇ ਪ੍ਰਭਾਵ ਹੇਠ ਆ ਕੇ ਦਰਜ ਕਰ ਦਿੰਦੀ ਹੈ। ਤੇ ਲੇਕਿਨ ਮੀਡੀਆ ਹੀ ਇੱਕ ਇਹੋ ਜਿਹਾ ਸਾਡੇ ਕੋਲ ਹੈਗਾ ਵਾ ਜਿਹੜੀ ਆ ਪੀੜਤ ਧਿਰ ਦੀ ਜਿਹੜੀ ਆ ਉਹ ਬਾਂਹ ਫੜ ਕੇ ਅੱਗੇ ਸਰਕਾਰ ਤੱਕ ਪਹੁੰਚਾ ਸਕਦਾ।
ਜੀ।
ਤੇ ਉਹ ਡੇਲੀ ਪੋਸਟ ਵਾਲਿਆਂ ਨੂੰ ਸਾਡੀ ਬੇਨਤੀ ਹੈ ਵੀ ਜਿਹੜੀ ਆ ਇਹੋ ਜਿਹੇ ਜਿਹੜੇ ਜਿਨ੍ਹਾਂ ਨਾਲ ਜ਼ਿਆਦਤੀਆਂ ਹੁੰਦੀਆਂ ਨੇ, ਪੁਲਿਸ ਵੱਲੋਂ ਵੀ ਹੁੰਦੀਆਂ ਨੇ, ਸੋ ਇਹਨੂੰ ਵੀ ਥੋੜ੍ਹਾ ਹਾਈਲਾਈਟ ਕਰਿਆ ਕਰੋ ਥੋੜ੍ਹਾ ਜਿਹਾ। ਜਿਹੜੀਆਂ ਸੰਸਥਾਵਾਂ ਅੰਧ ਵਿਸ਼ਵਾਸਾਂ ਦੇ ਖਿਲਾਫ, ਵਹਿਮਾਂ ਦੇ ਖਿਲਾਫ ਤਾਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੀਆਂ ਨੇ, ਉਹਨਾਂ ਲਈ ਡੇਲੀ ਪੋਸਟ ਬਹੁਤ ਵੱਡਾ ਇੱਕ ਵਧੀਆ ਚੈਨਲ ਚੈਨਲ ਹੈ ਔਰ ਉਹਨੂੰ ਉਹਨਾਂ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ। ਇਸ ਨਾਲ ਤੁਹਾਡੀ ਜਿਹੜੀ ਆ ਇੱਕ ਹੋਰ ਬੜਾ ਪ੍ਰਭਾਵ ਜਾਏਗਾ। ਸਾਨੂੰ ਬੜੀ ਖੁਸ਼ੀ ਹੈ ਕਿ ਡੇਲੀ ਪੋਸਟ ਬਹੁਤ ਖੁੱਲ੍ਹੀ ਆਪਣੇ ਇਹੋ ਜਿਹੇ ਸਾਥੀਆਂ ਨੂੰ ਦਰਸ਼ਕਾਂ ਦੇ ਰੂਬਰੂ ਕਰਾਉਂਦੇ ਨੇ ਔਰ ਬਹੁਤ ਖੁੱਲ੍ਹੀਆਂ ਗੱਲਾਂ ਕਰਦੇ ਨੇ, ਕਿਸੇ ਤਰ੍ਹਾਂ ਦਾ ਓਹਲਾ ਨਹੀਂ ਹੁੰਦਾ ਮੇਰੇ ਖਿਆਲ 'ਚ। ਬਹੁਤ ਬਹੁਤ ਧੰਨਵਾਦ ਮੈਡਮ।
ਬਹੁਤ ਬਹੁਤ ਧੰਨਵਾਦ ਤੁਹਾਡਾ। ਔਰ ਅ, ਅਗਰ ਕਦੀ ਦਰਸ਼ਕਾਂ ਨੂੰ ਦੱਸ ਦਈਏ ਕਿ ਅਗਰ ਸਾਡਾ ਕੋਈ ਰਿਪੋਰਟਰ ਦੀ ਕੋਈ ਸ਼ਿਕਾਇਤ ਹੁੰਦੀ ਹੈ ਤਾਂ ਤੁਸੀਂ ਸਾਨੂੰ ਡਾਇਰੈਕਟਲੀ ਸਾਡੇ ਨੰਬਰ ਜਿਹੜੇ ਆ ਉੱਤੇ ਤੁਸੀਂ ਦੱਸ ਸਕਦੇ ਹੋ, ਔਰ ਜੇ ਉਹ ਤੁਹਾਡੀ ਨਹੀਂ ਸੁਣਦੇ ਤਾਂ ਅਸੀਂ ਸਾਰੇ ਇੱਥੇ ਬੈਠੇ ਹਾਂ। ਚੰਡੀਗੜ੍ਹ ਆਫਿਸ ਬਹੁਤ ਵੱਡੀ ਟੀਮ ਹੈ ਔਰ ਸਾਡੇ ਦਰਸ਼ਕਾਂ ਨੂੰ ਹਮੇਸ਼ਾ ਅਸੀਂ ਇਨਕਰੇਜ ਕਰਦੇ ਹਾਂ ਕਿ ਉਹ ਕਦੀ ਵੀ ਸਾਡੇ ਚੈਨਲ ਨੂੰ ਚੰਡੀਗੜ੍ਹ ਆ ਕੇ ਮੋਹਾਲੀ ਏਅਰਪੋਰਟ ਰੋਡ ਤੇ ਸਾਡਾ ਇਨਫੈਕਟ ਜਿਹੜੀ ਸਾਡੀ ਬਿਲਡਿੰਗ ਹੈ, ਉੱਥੇ ਤੁਸੀਂ ਆ ਕੇ, ਤੁਹਾਡਾ ਆਪਣਾ ਚੈਨਲ ਹੈ, ਤੁਸੀਂ ਚੈਨਲ ਦੇਖ ਸਕਦੇ ਹੋ ਕਿਵੇਂ ਚੈਨਲ ਫੰਕਸ਼ਨ ਕਰਦਾ ਹੈ। ਔਰ ਯਕੀਨ ਦਿਵਾਉਂਦੇ ਹਾਂ ਤੁਹਾਡੇ ਜੋ ਵੀ ਮੁੱਦੇ ਹੋਣਗੇ, ਜਿਸ ਤਰ੍ਹਾਂ ਦੇ ਮੁੱਦੇ ਹੋਣਗੇ, ਤੁਸੀਂ ਬੇਰੋਕ ਖੌਫ ਹੋ ਕੇ ਬੇਰੋਕ ਟੋਕ ਸਾਡੇ ਤੱਕ ਉਹ ਮੁੱਦੇ ਪਹੁੰਚਾ ਸਕਦੇ ਹੋ। ਔਰ ਸਾਡੀ ਵੀ ਅਸੀਂ ਜ਼ਿੰਮੇਵਾਰੀ ਬਣਦੀ ਹੈ ਕਿ ਜਿਸ ਤਰ੍ਹਾਂ ਦੀ ਵੀ ਤੁਹਾਡੀਆਂ ਮੁਸ਼ਕਲਾਂ ਨੇ ਉਸ ਦੀ ਖਬਰ ਜਿਹੜੀ ਹੈ ਐਟਲੀਸਟ ਅਸੀਂ ਜ਼ਰੂਰ ਬਣਾਈਏ। ਸਰਕਾਰਾਂ ਨੇ ਉਹਦਾ ਸੋਲੂਸ਼ਨ ਦੇਣਾ, ਲੇਕਿਨ ਸਾਡੀ ਕੋਸ਼ਿਸ਼ ਜ਼ਰੂਰ ਹੋਏਗੀ ਕਿ ਜੋ ਵੀ ਪਬਲਿਕ ਦੇ ਮੁੱਦੇ ਆ ਉਹਨੂੰ ਹਾਈਲਾਈਟ ਕਰੀਏ।
ਮੈਂ ਜੀ ਆਪਣਾ ਸੰਦੀਪ ਬੋਲ ਰਿਹਾ ਅੰਮ੍ਰਿਤਸਰ ਤੋਂ।
ਹਾਂਜੀ।
ਡੇਲੀ ਪੋਸਟ ਲਗਾਤਾਰ ਵੇਖਦੇ ਹਾਂ ਅਸੀਂ, ਕਾਫੀ ਵਧੀਆ ਮੁੱਦੇ ਉਠਾਉਂਦੇ ਤੁਸੀਂ, ਲੋਕਾਂ ਦੇ ਮੁੱਦੇ ਹੁੰਦੇ ਨੇ ਬਹੁਤ ਹੀ ਡਿਟੇਲ ਦੇ ਵਿੱਚ ਔਰ ਖੁੱਲ੍ਹੀਆਂ ਗੱਲਾਂ ਕਰ ਹੁੰਦੀਆਂ ਨੇ, ਕਿਸੇ ਤਰ੍ਹਾਂ ਦਾ ਓਹਲਾ ਨਹੀਂ ਹੁੰਦਾ। ਔਰ ਬੜਾ ਵਧੀਆ ਲੱਗਦਾ ਵੀ ਅੱਜ ਦੇ ਮਾਹੌਲ ਦੇ ਵਿੱਚ ਜਦੋਂ ਕਿ ਭਾਰਤ ਵਿੱਚ ਲਗਭਗ ਮੀਡੀਆ ਦਾ ਵੱਡਾ ਹਿੱਸਾ ਜਿਹੜਾ ਉਹ ਗੋਦੀ ਮੀਡੀਆ ਬਣ ਚੁੱਕਾ, ਲੇਕਿਨ ਪੰਜਾਬ ਦੇ ਵਿੱਚ ਫਿਰ ਵੀ ਤੁਹਾਡਾ ਚੈਨਲ ਦੂਜੇ ਚੈਨਲਾਂ ਤੋਂ ਕਾਫੀ ਅੱਗੇ ਚੱਲ ਰਿਹਾ। ਲੇਕਿਨ ਮੈਨੂੰ ਥੋੜ੍ਹੀ ਜਿਹੀ ਪਿੱਛੇ ਜਿਹੇ ਦਿੱਕਤ ਆਈ ਹੈ ਡੇਲੀ ਪੋਸਟ 'ਤੇ। ਮੈਂ ਸਾਡੇ ਕੁਛ ਸਾਥੀ ਸੀ ਪਿੱਛੇ ਦੇ, ਉਹਨਾਂ 'ਤੇ ਦੋ ਸੌ ਪਚਾਨਵੇਂ ਦਾ ਪਰਚਾ ਕਰ ਦਿੱਤਾ ਗਿਆ ਪੁਲਿਸ ਵੱਲੋਂ ਬਗੈਰ ਕਿਸੇ ਵੀ ਇਨਵੈਸਟੀਗੇਸ਼ਨ ਦੇ।
ਜੀ।
ਔਰ ਡੇਲੀ ਪੋਸਟ ਦੇ ਪੱਤਰਕਾਰਾਂ ਤੱਕ ਵੀ ਪਹੁੰਚ ਕੀਤੀ, ਲੇਕਿਨ ਉਹ ਖਬਰ ਸਾਡੀ ਹਾਈਲਾਈਟ ਨਹੀਂ ਹੋ ਸਕੀ, ਕਿਉਂਕਿ ਅਸੀਂ ਮਤਲਬ ਜਿੱਦਾਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦਾ ਕੇਸ ਪੁਲਿਸ ਉਸੇ ਤਰ੍ਹਾਂ ਕਿਸੇ ਦੀ ਸ਼ਿਕਾਇਤ ਦੇ ਉੱਤੇ ਪ੍ਰਭਾਵ ਹੇਠ ਆ ਕੇ ਦਰਜ ਕਰ ਦਿੰਦੀ ਹੈ। ਤੇ ਲੇਕਿਨ ਮੀਡੀਆ ਹੀ ਇੱਕ ਇਹੋ ਜਿਹਾ ਸਾਡੇ ਕੋਲ ਹੈਗਾ ਵਾ ਜਿਹੜੀ ਆ ਪੀੜਤ ਧਿਰ ਦੀ ਜਿਹੜੀ ਆ ਉਹ ਬਾਂਹ ਫੜ ਕੇ ਅੱਗੇ ਸਰਕਾਰ ਤੱਕ ਪਹੁੰਚਾ ਸਕਦਾ।
ਜੀ।
ਤੇ ਉਹ ਡੇਲੀ ਪੋਸਟ ਵਾਲਿਆਂ ਨੂੰ ਸਾਡੀ ਬੇਨਤੀ ਹੈ ਵੀ ਜਿਹੜੀ ਆ ਇਹੋ ਜਿਹੇ ਜਿਹੜੇ ਜਿਨ੍ਹਾਂ ਨਾਲ ਜ਼ਿਆਦਤੀਆਂ ਹੁੰਦੀਆਂ ਨੇ, ਪੁਲਿਸ ਵੱਲੋਂ ਵੀ ਹੁੰਦੀਆਂ ਨੇ, ਸੋ ਇਹਨੂੰ ਵੀ ਥੋੜ੍ਹਾ ਹਾਈਲਾਈਟ ਕਰਿਆ ਕਰੋ ਥੋੜ੍ਹਾ ਜਿਹਾ। ਜਿਹੜੀਆਂ ਸੰਸਥਾਵਾਂ ਅੰਧ ਵਿਸ਼ਵਾਸਾਂ ਦੇ ਖਿਲਾਫ, ਵਹਿਮਾਂ ਦੇ ਖਿਲਾਫ ਤਾਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੀਆਂ ਨੇ, ਉਹਨਾਂ ਲਈ ਡੇਲੀ ਪੋਸਟ ਬਹੁਤ ਵੱਡਾ ਇੱਕ ਵਧੀਆ ਚੈਨਲ ਚੈਨਲ ਹੈ ਔਰ ਉਹਨੂੰ ਉਹਨਾਂ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ। ਇਸ ਨਾਲ ਤੁਹਾਡੀ ਜਿਹੜੀ ਆ ਇੱਕ ਹੋਰ ਬੜਾ ਪ੍ਰਭਾਵ ਜਾਏਗਾ। ਸਾਨੂੰ ਬੜੀ ਖੁਸ਼ੀ ਹੈ ਕਿ ਡੇਲੀ ਪੋਸਟ ਬਹੁਤ ਖੁੱਲ੍ਹੀ ਆਪਣੇ ਇਹੋ ਜਿਹੇ ਸਾਥੀਆਂ ਨੂੰ ਦਰਸ਼ਕਾਂ ਦੇ ਰੂਬਰੂ ਕਰਾਉਂਦੇ ਨੇ ਔਰ ਬਹੁਤ ਖੁੱਲ੍ਹੀਆਂ ਗੱਲਾਂ ਕਰਦੇ, ਕਿਸੇ ਤਰ੍ਹਾਂ ਦਾ ਓਹਲਾ ਨਹੀਂ ਹੁੰਦਾ ਮੇਰੇ ਖਿਆਲ 'ਚ। ਬਹੁਤ ਬਹੁਤ ਧੰਨਵਾਦ ਮੈਡਮ।
ਬਹੁਤ ਬਹੁਤ ਧੰਨਵਾਦ ਤੁਹਾਡਾ। ਔਰ ਅ, ਅਗਰ ਕਦੀ ਦਰਸ਼ਕਾਂ ਨੂੰ ਦੱਸ ਦਈਏ ਕਿ ਅਗਰ ਸਾਡਾ ਕੋਈ ਰਿਪੋਰਟਰ ਦੀ ਕੋਈ ਸ਼ਿਕਾਇਤ ਹੁੰਦੀ ਹੈ ਤਾਂ ਤੁਸੀਂ ਸਾਨੂੰ ਡਾਇਰੈਕਟਲੀ ਸਾਡੇ ਨੰਬਰ ਜਿਹੜੇ ਆ ਉੱਤੇ ਤੁਸੀਂ ਦੱਸ ਸਕਦੇ ਹੋ, ਔਰ ਜੇ ਉਹ ਤੁਹਾਡੀ ਨਹੀਂ ਸੁਣਦੇ ਤਾਂ ਅਸੀਂ ਸਾਰੇ ਇੱਥੇ ਬੈਠੇ ਹਾਂ ਚੰਡੀਗੜ੍ਹ ਆਫਿਸ, ਬਹੁਤ ਵੱਡੀ ਟੀਮ ਹੈ, ਔਰ ਸਾਡੇ ਦਰਸ਼ਕਾਂ ਨੂੰ ਹਮੇਸ਼ਾ ਅਸੀਂ ਇਨਕਰੇਜ ਕਰਦੇ ਹਾਂ ਕਿ ਉਹ ਕਦੀ ਵੀ ਸਾਡੇ ਚੈਨਲ ਨੂੰ ਚੰਡੀਗੜ੍ਹ ਆ ਕੇ ਮੋਹਾਲੀ ਏਅਰਪੋਰਟ ਰੋਡ ਤੇ ਸਾਡਾ ਇਨਫੈਕਟ ਜਿਹੜੀ ਸਾਡੀ ਬਿਲਡਿੰਗ ਹੈ ਉੱਥੇ ਤੁਸੀਂ ਆ ਕੇ, ਤੁਹਾਡਾ ਆਪਣਾ ਚੈਨਲ ਹੈ, ਤੁਸੀਂ ਚੈਨਲ ਦੇਖ ਸਕਦੇ ਹੋ ਕਿਵੇਂ ਚੈਨਲ ਫੰਕਸ਼ਨ ਕਰਦਾ ਹੈ, ਔਰ ਯਕੀਨ ਦਿਵਾਉਂਦੇ ਹਾਂ ਤੁਹਾਡੇ ਜੋ ਵੀ ਮੁੱਦੇ ਹੋਣਗੇ, ਜਿਸ ਤਰ੍ਹਾਂ ਦੇ ਮੁੱਦੇ ਹੋਣਗੇ, ਤੁਸੀਂ ਬੇਰੋਕ ਖੌਫ ਹੋ ਕੇ ਬੇਰੋਕ ਟੋਕ ਸਾਡੇ ਤੱਕ ਉਹ ਮੁੱਦੇ ਪਹੁੰਚਾ ਸਕਦੇ ਹੋ। ਔਰ ਸਾਡੀ ਵੀ ਅਸੀਂ ਜ਼ਿੰਮੇਵਾਰੀ ਬਣਦੀ ਹੈ ਕਿ ਜਿਸ ਤਰ੍ਹਾਂ ਦੀ ਵੀ ਤੁਹਾਡੀਆਂ ਮੁਸ਼ਕਲਾਂ ਨੇ ਉਸ ਦੀ ਖਬਰ ਜਿਹੜੀ ਹੈ ਐਟਲੀਸਟ ਅਸੀਂ ਜ਼ਰੂਰ ਬਣਾਈਏ। ਸਰਕਾਰਾਂ ਨੇ ਉਹਦਾ ਸੋਲੂਸ਼ਨ ਦੇਣਾ, ਲੇਕਿਨ ਸਾਡੀ ਕੋਸ਼ਿਸ਼ ਜ਼ਰੂਰ ਹੋਏਗੀ ਕਿ ਜੋ ਵੀ ਪਬਲਿਕ ਦੇ ਮੁੱਦੇ ਆ ਉਹਨੂੰ ਹਾਈਲਾਈਟ ਕਰੀਏ।